ਫਿਲੌਰ ਦੇ ਪਿੰਡ ਗੁਸਾਂਜ ਖੁਰੱਦੀ ਪੰਚਾਇਤ ਨੂੰ ਕਿਰਾਏ ਤੇ ਦਿੱਤੀ ਜ਼ਮੀਨ ਦੇ ਪੈਸੇ ਨਾ ਮਿਲਣ ਤੇ ਟੈਸਟ ਡਰਾਈਵਿੰਗ ਸੈਂਟਰ ਨੂੰ ਲਗਾਇਆ ਜਿੰਦਰਾ ਬੁਰਾਇਆ ਫਿਲੌਰ ਦੇ ਦਰਮਿਆਨ ਪਿੰਡ ਗੁਸਾਂਜ ਖੁਰੱਦੀ ਪੰਚਾਇਤੀ ਜ਼ਮੀਨ ਤੇ ਬੜੇ ਆਟੋਮੈਟਿਡ ਟੈਸਟ ਡਰਾਈਵਿੰਗ ਸੈਂਟਰ ਨੂੰ ਪੰਚਾਇਤ ਮੇਬਰਾਵਲੋ ਜਿੰਦਰਾ ਲਗਾ ਦਿੱਤਾ ਗਿਆ ਜਿਸ ਕਾਰਨ ਟ੍ਰੈਕ ਦਾ ਸਟਾਫ ਅਤੇ ਡਰਾਈਵਿੰਗ ਲਾਇਸੈਂਸ ਦਾ ਕੰਮ ਕਰਵਾਉਣਾ ਹੈ ਲੋਕਾਂ ਨੂੰ ਕਰੀਬ ਡੇਢ ਘੰਟਾ ਤੋਂ ਟ੍ਰੈਕ ਦੇ ਬਾਹਰ ਹੀ ਖੜੇ ਹੋਣਾ ਪਿਆ ਨਾਇਬ ਤਹਿਸੀਲਦਾਰ ਨੂਰ ਮਹਿਲ ਅਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਆ ਕੇ ਪੰਚਾਇਤ ਨੂੰ 15 ਦਿਨਾਂ ਚ ਪੈਸੇ ਦੇਣ ਦਾ ਭਰੋਸਾ ਦੇ ਕੇ ਟਰੈਕ ਦਾ ਜਿੰਦਰਾ ਖੁਲਵਾਇਆ ਅਤੇ ਆਮ ਦਿਨਾਂ ਵਾਂਗ ਕੰਮ ਨੂੰ ਸ਼ੁਰੂ ਕਰਵਾਇਆ ਗ੍ਰਾਮ ਪੰਚਾਇਤ ਦੋਸਾਂ ਖੁਰਦ ਦੇ ਮੈਂਬਰ ਨੇ ਕਿਹਾ ਕਿ ਇਹ ਜ਼ਮੀਨ ਉਹਨਾਂ ਦੀ ਪੰਚਾਇਤੀ ਜ਼ਮੀਨ ਹੈ ਜਿਸ ਉੱਪਰ ਟੈਸਟ ਡਰਾਈਵਿੰਗ ਸੈਂਟਰ ਬਣਾਇਆ ਗਿਆ ਹੈ ਪਿਛਲੇ ਕਰੀਬ 3 ਸਾਲ ਤੋਂ ਉਹਨਾਂ ਨੂੰ ਇਸ ਦਾ ਕਿਰਾਇਆ ਨਹੀਂ ਦਿੱਤਾ ਗਿਆ ਜਿਸ ਦੀ ਰਕਮ ਕਰੀਬ 6 ਲੱਖ ਰੁਪਏ ਬਣਦੀ ਹੈ ਜਿਸ ਨਾਗਰਿਕ ਨੇ ਆਪਣੇ ਪਿੰਡ ਦਾ ਵਿਕਾਸ ਕਰਵਾਉਣਾ ਹੈ ਉਹਨਾਂ ਕਿਹਾ ਕਿ بار-बार ਸਬੰਧਤ ਮੁਹਿਕਮੇ ਦੇ ਅਧਿਕਾਰੀਆਂ ਨੂੰ ਮਿਲਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਜਿਸ ਕਰਕੇ ਅੱਕੇ ਹੋਏ ਪੰਚਾਇਤ ਮੈਂਬਰਾਂ ਨੇ ਵੀਰਵਾਰ ਸ਼ਾਮ ਟ੍ਰੈਕ ਦੇ ਗੇਟ ਨੂੰ ਅੰਦਰੋਂ ਜਿੰਦਰਾ ਲਗਾ ਦਿੱਤਾ ਜਿਸ ਦਾ ਪਤਾ ਸਟਾਫ ਨੂੰ ਸਵੇਰੇ ਦਫ਼ਤਰ ਖੋਲਣ ਵੇਲੇ ਲੱਗਾ ਜਦੋਂ ਟ੍ਰੈਕ ਦਾ ਗੇਟ ਖੋਲਣ ਲੱਗੇ ਤਾਂ ਦੇਖਿਆ ਕਿ ਜਿੰਦਰਾ ਅੰਦਰੋਂ ਲੱਗਾ ਹੋਇਆ ਸੀ ਜਿਸ ਤੋਂ ਬਾਅਦ ਪਤਾ ਲੱਗਾ ਕਿ ਪੰਚਾਇਤ ਮੈਂਬਰਵਲੋਂ ਇਹ ਜਿੰਦਰਾ ਲਗਾਇਆ ਗਿਆ ਹੈ। ਕਰੀਬ ਡੇਢ ਘੰਟਾ ਕੰਮ ਕਰਵਾਉਣਾ ਇਹ ਲੋਕ ਅਤੇ ਟ੍ਰੈਕ ਦਾ ਸਾਰਾ ਸਟਾਫ ਬਾਹਰ ਖੜਾ ਰਿਹਾ। ਜਿਸ ਤੋਂ ਬਾਅਦ ਨਾਇਬ ਤਹਿਸੀਲਦਾਰ ਮੂਰਮਹਿਲ, ਬੀਡੀਪੀਓ ਰੁੜਕਾ ਕਲਾਂ ਅਤੇ ਪੰਚਾਇਤ ਸੈਕਟਰੀ ਵੀ ਮੌਕੇ ਤੇ ਆਏ। ਜਿਨ੍ਹਾਂ ਨੇ ਪੰਚਾਇਤ ਨੂੰ ਪਰੋਸਾ ਦਿੰਦੇ ਹੋਏ ਕਿਹਾ ਕਿ ਪੰਚਾਇਤ ਆਪਣਾ ਐਗਰੀਮੈਂਟ ਅਤੇ ਬਕਾਇਆ ਰਾਸ਼ੀ ਲਿਖਤੀ ਤੌਰ ਤੇ ਦੇਵੇ, ਜਿਸ ਤੋਂ ਬਾਅਦ 15 ਦਿਨਾਂ ਵਿੱਚ ਉਹਨਾਂ ਨੂੰ ਪੈਸੇ ਦੇ ਦਿੱਤੇ ਜਾਣਗੇ। ভরসা মিলਣ ਤੋਂ ਬਾਅਦ ਪੰਚਾਇਤ ਮੇਬਰਾ ਬਲੋ ਟ੍ਰੈਕ ਦਾ ਜਿੰਦਰਾ ਖੋਲ ਦਿੱਤਾ ਗਿਆ ਅਤੇ ਲੋਕਾਂ ਨੇ ਵੀ ਸੁੱਖ ਦਾ ਸਾਹ ਲਿਆ 2 ਘੰਟੇ ਖੱਜਲ ਹੋਣ ਤੋਂ ਬਾਅਦ ਜਾ ਕੇ ਲੋਕਾਂ ਨੇ ਆਪਣਾ ਕੰਮ ਸ਼ੁਰੂ ਕਰਵਾਇਆ ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਪ੍ਰਫਪਾਲ ਦੀ ਖਾਸ ਰਿਪੋਰਟ ਮੇਰਾ ਨਾਮ ਸਤੀਸ਼ ਜੰਦਲ ਹੈ ਜੀ ਜਿਹੜਾ ਇੱਕ ਹਾਦੂ ਟਰੈਕ ਤੇ ਆਏ ਆ ਡਰਾਈਵਿੰਗ ਸਾਨੂੰ ਟਰੈਕ ਦੇਤੇ ਇੱਥੇ ਤਾਰਾ ਲਗਾਇਆ ਹੋਇਆ ਪੰਚਾਇਤ ਨੇ ਹਾਂਜੀ ਹੋਰ ਵੀ ਬਹੁਤ ਸਾਰੇ ਲੋਕ ਟਾਈਆਂ ਦੇਣ ਲਈ ਖੜੇ ਆ ਤੁਸੀਂ ਵੀ ਖੜੇ ਆ ਠੀਕ ਆ ਸਰ ਅੱਜ ਦੇ ਇਹਦਾ ਜੀ ਹੁਣ ਜੇ ਪੰਚਾਇਤ ਵੀ ਉਹ ਕਹਿੰਦੇ ਅਸੀਂ ਵੀ ਗਵਰਨਮੈਂਟ ਆ ਉਧਰੋਂ ਮੋਰੇ ਵਾਸਤਾ ਵੀ ਗਵਰਨਮੈਂਟ ਨਾਲ ਇਹਨਾਂ ਦਾ ਜੇ ਹੁਣ ਜੀ ਕਿਸੇ ਨੇ ਕਰਾਇਆ ਦੇਣਾ ਵਾ ਜਾਂ ਕਿਸੇ ਨੇ ਕਰਾਇਆ ਲੈਣਾ ਵਾ ਇਹ ਦੋਏ ਜਸਟੀਫਾਈਡ ਹੈ ਗਵਰਨਮੈਂਟ ਦਾ ਵੀ ਫਰਜ਼ ਬੰਦਾ ਕਿਸੇ ਨੂੰ ਪੈਸਾ ਦੇਣਾ ਤੇ ਪੰਚਾਇਤ ਦਾ ਵੀ ਫਰਜ਼ ਬੰਦਾ ਕਿ ਬਰੇ ਪੈਸਾ ਨਾ ਛੜੇ ਜੀ ਇਹ ਪਬਲਿਕ ਖਰਾਬ ਹੋ ਰਹੀ ਹੋਈ ਜਾ ਕੋਈ ਗੱਲ ਨਹੀਂ ਕਿੰਨਾ ਜਰਾ ਤੁਹਾਨੂੰ ਖੜਿਆ ਨੂੰ ਹੋ ਗਿਆ ਮੈਂ 9 ਵਜੇ ਤੋਂ ਪੂਰੇ ਦਾ ਆਇਆ ਹੋਇਆ ਜੀ 9 ਵਜੇ ਦੇ ਆਇਆ ਹਾਂ ਕਾਦੀ ਟਰਾਈ ਸੀ ਤੁਹਾਡੀ ਕਾਰ ਦਾ ਮੇਰੇ ਮੇਰੀ ਡਰਾਈ ਨਹੀਂ ਮੇਰੀ ਡਰਾਈਵਿੰਗ ਲਾਇਸੈਂਸ ਦੀ ਫੋਟੋ ਹੋਣੀ ਸੀਗੀ ਰੀਨਿਊ ਕਰਾਣਾ ਰਿਹਾ ਸੀ ਓਕੇ ਤੇ ਫੋਟੋ ਵਾਸਤੇ ਲਗਣਾ ਹੈ ਹੋਰ ਵੀ ਬਹੁਤ ਸਾਰੇ ਤੁਹਾਡੇ ਵਗੈਰਾ ਲੋਫੜੇ ਆ ਸਾਰੇ ਖੜੇ ਇੱਥੇ ਅ ਬ੍ਰਦਰ ਇਹਨਾਂ ਸਾਰੇ ਕੋਰਤ ਦੇ ਵਿੱਚ ਇੱਕ ਟਰੈਕ ਬਣਿਆ ਹੋਇਆ ਹੈ ਲਾਇਸੈਂਸ ਵਾਲਾ ਅੱਜ ਪਤਾ ਲੱਗਾ ਕਿ ਪੰਚਾਇਤ ਦੇ ਜਿਹੜੇ ਮੈਂਬਰ ਹੈਗੇ ਆ ਉਹਨਾਂ ਨੇ ਉਹਨੂੰ ਤਾਲਾ ਲਾ ਦਿੱਤਾ ਹੈਗਾ ਲੋਕ ਅੱਜ ਸਰਕਾਰ ਬਾਰੇ ਕੀ ਸਾਰਾ ਮਾਮਲਾ ਸਰੇ ਤਾਲਾ ਤਾਂ ਲਗਾਇਆ ਗਿਆ ਹੈ ਜੀ ਇਹ ਸਾਡੇ ਪਿੰਡ ਦੀ ਜ਼ਮੀਨ ਚੋਂਦਾ ਹੈ ਜੀ ਇਹ ਸਾਡੇ ਪਿੰਡ ਦੀ ਜ਼ਮੀਨ ਹੈ ਜੀ ਇਹ ਆਪਾ ਜੀ ਇਹਨਾਂ ਨੂੰ ਲਾਇਸੈਂਸ ਡਰਾਈਵ ਜਿਹੜਾ ਹੈਗਾ ਬਣਿਆ ਸਕੂਲ ਇਹਨਾਂ ਨੂੰ ਹਾਲੇ ਤੇ ਦਿੱਤੀ ਹੋਈ ਆ ਜੀ ਜਿਹਦਾ ਕੀ ਸਾਰਾ ਮਤਲਬ ਆਪਾਂ ਨੂੰ ਸਾਲ ਬਾਅਦ ਰੈਂਟ ਆਉਂਦਾ ਆ ਜੀ ਤੇ ਉਹ ਸਾਰਾ ਤਕਰੀਬਨ 3.5 4 ਸਾਲ ਤੋਂ ਸਾਨੂੰ ਰੈਂਟ ਨਹੀਂ ਆਇਆ ਹੈਗਾ ਓਕੇ ਤੇ ਪੰਚਾਇਤ ਵੱਲ ਇਹਨਾਂ ਨੂੰ ਅੱਜ ਤੋਂ 9 ਮਹੀਨੇ ਪਹਿਲਾਂ ਨੋਟਿਸ ਵੀ ਜਾਰੀ ਕੀਤੇ ਗਏ ਆ ਜੀ 9 ਮਹੀਨੇ ਨੋਟਿਸ ਪਹਿਲਾਂ ਭੇਜਿਆ ਸੀਗਾ ਪੂਰੀ ਪੰਚਾਇਤ ਵੀਡੀਓ ਸਾਹਿਬ ਸੈਕਟਰੀ ਸਾਹਿਬ ਦਾ ਜਿੱਦਾਂ ਮਤਾ ਪਾ ਕੇ ਇਹਨਾਂ ਨੂੰ ਸਰ ਪਹਿਲਾਂ ਆਪਾਂ ਨੋਟਿਸ ਭੇਜਿਆ ਆ 9 ਮਹੀਨੇ ਪਹਿਲਾਂ ਫਿਰ ਸਰ 6 ਮਹੀਨੇ ਪਹਿਲਾਂ ਦੁਪਰਾ ਦੁਬਾਰਾ ਭੇਜਿਆ ਗਿਆ ਅਜੋ 3 ਮਹੀਨੇ ਪਹਿਲਾਂ ਸਰ ਫੇਰ ਨੋਟਿਸ ਭੇਜਿਆ ਗਿਆ ਇੱਕ ਤੇ ਸਰ ਉਹਦਾ ਕੋਈ ਸਾਨੂੰ ਰਿਪਲਾਈ ਨਹੀਂ ਆਇਆ ਹੈਗਾ ਜਿੱਦਾਂ ਕੀ ਸਰ ਇਹ ਆਪਾਂ ਪਿੰਡ ਦੀ ਇਹ ਵਿਕਾਸ ਲਈ ਜ਼ਮੀਨ ਹਾਲੇ ਤੇ ਦਿੱਤੀ ਆ ਜੀ ਇਹ ਆਪਾਂ ਠੇਕੇ ਤੇ ਦਿੱਤੀ ਆ ਤਾਂ ਕਿ ਸਾਨੂੰ ਇੱਥੋਂ ਪਿੰਡ ਨੂੰ ਰੈਂਟ ਆਊਗਾ ਤਾਂ ਆਪਾਂ ਜੋ ਪਿੰਡ ਦੀ ਡਿਵੈਲਪਮੈਂਟ ਆ ਜਾਂ ਪਿੰਡ ਦੇ ਵਿਕਾਸ ਤੇ ਅਸੀਂ ਪੈਸੇ ਲਾਵਾਂਗੇ ਤੇ ਸਰ 3.5 ਸਾਲ ਤੋਂ ਸਾਨੂੰ ਇਹਦਾ ਇੱਕ ਵੀ ਪੈਸਾ ਨਹੀਂ ਆਇਆ ਹੈਗਾ ਤੇ ਜਿਹਦੇ ਕਰਕੇ ਸਾਡੇ ਪਿੰਡ ਦਾ ਡਵੈਲਪਮੈਂਟ ਜਾਂ ਸਾਡੇ ਪਿੰਡ ਦਾ ਵਿਕਾਸ ਰੁਕਿਆ ਹੋਇਆ ਹੈ ਜੀ ਕਿੰ ਕਿਨਾ ਮੰਥਲੀ ਰੈਂਟ ਕਿੰਨਾ ਭਜੇ ਦਾ ਮੰਥਲੀ ਰੈਂਟ ਸਾਰਾ ਇਹਦਾ ਹੈਗਾ ਜੀ ਤਕਰੀਬਨ 2 ਲੱਖ ਦੇ ਤਕਰੀਬ ਹੈਗਾ ਹੈ ਜੀ 2 ਲੱਖ ਦੇ ਤਕਰੀਬ ਹੈ ਹਾਂਜੀ ਹਾਂਜੀ ਜੀ ਨਹੀਂ ਮੰਥਲੀ ਰੈਂਟ 2 ਲੱਖ ਸਾਲ ਦਾ ਸਾਰ ਸਾਲ ਦਾ ਜੀ ਸਾਲ ਦਾ 2 ਲੱਖ ਹਾਂਜੀ ਸਾਲ ਦਾ ਪੂਰਾ ਜੀ ਹਾਲਾਂਕਿ ਉਹ 6 ਲੱਖ ਰੁਪਏ ਦੇ ਤਕਰੀਬ ਤੁਹਾਡਾ ਹਾਂਜੀ 6 ਤੋਂ ਸਰ ਪਲੱਸ ਹੋਣਾ ਆਪਾਂ ਮੋਟਾ-ਮੋਟਾ ਲਾ ਕੇ ਰੱਖ ਲੈਂਦੇ 6 ਲੱਖ ਰੁਪਈਆ ਜਿਹੜਾ ਹੈਗਾ ਸਾਡਾ ਇਹਨਾਂ ਵੱਲ ਜਿਹੜਾ ਪੈਂਡਿੰਗ ਹਾਂ ਜੀ ਜਿਹੜਾ ਤੁਸੀਂ ਤਾਲਾ ਲਗਾਇਆ ਇਹ ਪੂਰੀ ਪੰਚਾਇਤ ਦੀ ਸਹਿਮਤੀ ਨਾਲ ਆਇਆ ਹੈ ਹਾਂ ਜੀ ਪੂਰੀ ਪੰਚਾਇਤ ਦੀ ਸਹਿਮਤੀ ਨਾਲ ਆਇਆ ਆ ਪੂਰਾ ਪੂਰੀ ਪੰਚਾਇਤ ਦੇ ਵੀਡੀਓ ਸਾਹਿਬ ਦੇ ਸੈਕਟਰੀ ਸਾਹਿਬ ਦੇ ਧਿਆਨ ਚ ਲਗਾ ਕੇ ਅਸੀਂ ਤਾਲਾ ਰਾਤੀ ਲਗਾ ਕੇ ਗਏ ਆ ਜੀ ਤੇ ਜਿਹੜਾ 2 ਘੰਟੇ ਪਹਿਲਾਂ ਆ ਕੇ ਸਟਾਫ ਨੂੰ ਵੀ ਦੱਸ ਕੇ ਗਏ ਆ ਕਿ ਅਸੀਂ ਅੱਜ ਇੱਥੇ ਤਾਲਾ ਲਗਾ ਕੇ ਜਾਣਾ ਆ ਜੀ ਜਦ ਕਿ ਸਾਡੀ ਐਸ ਡੀ ਐਮ ਸਾਹਿਬ ਨਾਲ ਇਹਨਾਂ ਨੇ ਗੱਲ ਵੀ ਕਰਾਈ ਸੀ ਫਲੋਰ ਜੀ ਤੇ ਉਹਨਾਂ ਨਾਲ ਮੇਰੀ ਖੁਦ ਗੱਲ ਹੋਈ ਸੀ ਫੋਨ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਕਲਰਕ ਨਾਲ ਗੱਲ ਕਰੋ ਸਾਡਾ ਕੋਈ ਮਤਲਬ ਨਹੀਂ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਸਾਡੇ ਪਿੰਡ ਦੀ ਤੇ ਸਾਨੂੰ ਜਾਂ ਤਾਂ ਲਿਖਤੀ ਰੂਪ ਤੇ ਦੇ ਦੇ ਦਨ ਕਿ 10 ਦਿਨ ਤੱਕ ਜਾਂ 15 ਦਿਨ ਤੱਕ ਅਸੀਂ ਜੋ ਵੀ ਤੁਹਾਡਾ ਪੈਂਡਿੰਗ ਬੈਲ ਬੈਲੈਂਸ ਪਿਆ ਆ ਅਸੀਂ ਉਹ ਪੇ ਕਰ ਦਾਂਗੇ ਤਾਂ ਅਸੀਂ ਇਥੋਂ ਤਾਲਾ ਖੋਲ ਲਾਂਗੇ ਠੀਕ ਆ ਠੀਕ ਆ ਜੀ ਜੇ ਤਾਂ ਅੱਜ ਲੋਕਾਂ ਜਿਨ੍ਹਾਂ ਦੀ ਡਾਟਾ ਚੱਕੀਆਂ ਹੋਈਆਂ ਜਿਨ੍ਹਾਂ ਦੀਆਂ ਟਰਾਈ ਦੇਣੀਆਂ ਇਧਣ ਕੇ ਲਈ ਸਰ ਇਹਦਾ ਜਵਾਬ ਸਰ ਪ੍ਰਸ਼ਾਸਨ ਦੇਊਗਾ ਜਿਹੜਾ ਇੱਥੇ ਸਟਾਫ ਹੈਗਾ ਇਸ ਟਾਈਮ ਮੌਜੂਦ ਆ ਜਿਹੜੇ ਹੈਗੇ ਆ ਕਲਰਕ ਹੈਗੇ ਜਾਂ ਆਪਣੇ ਜਿਹੜੇ ਵੀ ਹੈਗੇ ਇੱਥੇ ਮੁਲਾਜ਼ਮ ਜਿਹੜੇ ਹੈਗੇ ਅਫਸਰ ਹੈਗੇ ਆ ਉਹ ਸਾਰੇ ਇਸ ਜੋ ਗੱਲ ਦਾ ਜਵਾਬ ਦੇਣ ਜਿਨ੍ਹਾਂ ਨੇ ਅਪਾਇੰਟਮੈਂਟਾਂ ਚੱਕੀਆਂ ਜਾਂ ਜਿਨ੍ਹਾਂ ਦੀਆਂ ਟਰਾਈਆਂ ਹੈਗੀਆਂ ਆ ਉਹਦਾ ਜਵਾਬ ਦੇਣ ਸਾਰ ਐਟ ਟਾਈਮ ਜਿਹੜਾ ਇੱਥੇ ਮੌਜੂਦਾ ਸਟਾਫ ਆ ਜਾਂ ਪ੍ਰਸ਼ਾਸਨ ਆ ਉਹ ਆ ਸਰ ਸਾਡੀ ਪੰਚਾਇਤ ਨਹੀਂ ਹੈਗੀ ਜੀ ਅਦਰਵਾਈਜ਼ ਤੁਹਾਨੂੰ ਕੋਈ ਆਸ਼ਵਾਸ਼ਣ ਵਧੀਆ ਨਹੀਂ ਮਿਲਦਾ ਪ੍ਰਸ਼ਾਸਨ ਵੱਲੋਂ ਤਾਂ ਇਹ ਤੁਹਾਡਾ ਅਗਲਾ ਸਟੈਪ ਕੀ ਹੈ ਬਜੀ ਸਾਡਾ ਸਾਰਾ ਅਗਲਾ ਸਟੈਪ ਇਹੀ ਹੈ ਸਰ ਜੋ ਇਹਨਾਂ ਨਾਲ ਸਾਡਾ ਸਾਲ ਬਾਅਦ ਐਗਰੀਮੈਂਟ ਹੁੰਦਾ ਆ ਉਹ ਅਸੀਂ ਕੈਨਸਲ ਕਰਾਂਗੇ ਤਾਂ ਇੱਥੇ ਪਰਮਾਨੈਂਟ ਜਿਗਰ ਤਾਂ ਅਸੀਂ ਟੈਂਪਰੇਰੀ ਲਗਾਇਆ ਹੋਇਆ ਆ ਸਾਨੂੰ ਲੈਕਤੀ ਰੂਪ ਚ ਦੇ ਦੇਣ ਜੇ ਨਹੀਂ ਸਾਰੇ ਲੈਕਤੀ ਰੂਪ ਚ ਦਿੰਦੇ ਜਾਂ ਸਾਡੇ ਨਾਲ ਇੱਦਾਂ ਹੀ ਕਰਨਗੇ ਇਹ ਫਿਰ ਸਰ ਅਸੀਂ ਪਰਮਾਨੈਂਟ ਇੱਥੇ ਜਿੰਦਾ ਲਗਾਵਾਂਗੇ ਜੀ ਹਾਂਜੀ ਜੀ ਕੀ ਤੁਹਾਡਾ ਸ਼ੁਭਨਾਮ ਮੈਂ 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 ਮੈਂਬਰ ਪੰਚਾਇਤ ਜੀ ਸਰ ਆਪਣਾ ਮੈਂ ਪਵਨਦੀਪ ਸਿੰਘ ਲੈਫਟ ਸਿਜਨੂ ਮਹਿਲ ਇਹ ਮੇਰੇ ਕੋਲ ਚਾਰ-ਚਾਰ ਸੁਪੀ ਦੇ ਨੇ ਆਪਣੇ ਸੁਰਾਇਆ ਵਾਲੇ ਜਗਲੋਰ ਵਾਲੇ ਕਿਸੇ ਦਾ ਸਰ ਇਹਦੇ ਵਿੱਚ ਜੋ ਮੈਨੂੰ ਸਵੇਰੇ ਨੋਟਿਸ ਆਇਆ ਵੀ ਇਸ ਤਰ੍ਹਾਂ ਕਰਕੇ ਪੰਚਾਇਤ ਦੀ ਪ੍ਰਾਪਰਟੀ ਕੋਈ ਲੀਜ਼ ਤੇ ਸ਼ਾਇਦ ਅੱਗੇ ਦਿੱਤੀ ਹੋਈ ਹੈ ਡਰਾਈਵਿੰਗ ਟੈਸਟ ਤੇ ਉਹਦੇ ਵਿੱਚ ਇਹਨਾਂ ਦਾ ਕੋਈ ਰੈਂਟ ਬਕਾਇਆ ਪਿਛਲੇ ਕੁਝ ਸਮੇਂ ਤੋਂ ਜੋ ਦੱਸਿਆ ਸਰਪੰਚ ਸਾਹਿਬ ਨੇ ਉਸ ਰੋਸ ਦੇ ਵਿੱਚ ਇਹਦਾ ਟਰੈਕ ਹੈ ਇਹ ਪੰਚਾਇਤ ਵੱਲੋਂ ਬੰਦ ਕਰ ਦਿੱਤਾ ਗਿਆ ਤੇ ਹੁਣ ਅਸੀਂ ਆ ਕੇ ਜਦੋਂ ਸਰਪੰਚ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ ਤੇ ਅਧਿਕਾਰੀਆਂ ਨਾਲ ਜਿਹੜੇ ਆਰਟੀਆ ਨੂੰ ਢੀਲ ਕਰਦੇ ਨੇ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਹਾਂ ਬਕਾਇਆ ਹੈਗਾ ਫਿਰ ਸਰਪੰਚ ਸਾਹਿਬ ਨੇ ਮੰਗ ਕੀਤੀ ਆ ਵੀ ਸਾਡਾ ਜਿਹੜਾ ਹੁਣ ਤੱਕ ਦਾ ਜਿੰਨਾ ਵੀ ਇਹਦਾ ਰੈਂਟ ਦਾ ਬਕਾਇਆ ਰਹਿੰਦਾ ਵੀ ਉਹ ਰਿਲੀਜ਼ ਕਰ ਦਿੱਤਾ ਜਾਵੇ ਤੇ ਟਾਈਮਲੀ ਜਿਹੜਾ ਹੈਗਾ ਸਾਲ ਦੇ ਸਾਲ ਜਿਹੜਾ ਇਹਦਾ ਕਿਰਾਇਆ ਹੈਗਾ ਪੰਚਾਇਤ ਦੇ ਖਾਤੇ ਵਿੱਚ ਆ ਜਾਵੇ ਇਹਨਾਂ ਨੇ ਇਹ ਮੰਗ ਕੀਤੀ ਹੈ ਮੈਂ ਉੱਚ ਅਧਿਕਾਰੀਆਂ ਨਾਲੇ ਸੰਬੰਧੀ ਗੱਲ ਕੀਤੀ ਤੇ ਉਹਨਾਂ ਨੇ ਮਤਲਬ 15 ਅੰਦਰ ਟਾਈਮ ਮੰਗਿਆ ਹੈਗਾ ਜਿਸ ਦਿਨ ਇਹ ਸਾਨੂੰ ਐਪਲੀਕੇਸ਼ਨ ਪਲੱਸ ਲੀਜ਼ ਡੀਡ ਦੀ ਕਾਪੀ ਇਹ ਦੋਨੋਂ ਸਾਨੂੰ ਪ੍ਰੋਵਾਈਡ ਜਿਸ ਦਿਨ ਕਰ ਦੇਣਗੇ ਉਸ ਤੋਂ 15 ਅੰਦਰ ਅੰਦਰ ਜਿਹੜੀ ਪੇਮੈਂਟ ਹੈ ਪੰਚਾਇਤ ਨੂੰ ਜਿਹੜੀ ਹੈ ਜਾਰੀ ਹੋ ਜੂਗੀ ਤੇ ਇਹਨਾਂ ਨੇ ਸਾਡੇ ਇਸ ਗੱਲ ਨੂੰ ਮੰਨਦੇ ਹੋਏ ਜਿਹੜਾ ਇਹ ਬੰਦ ਕੀਤਾ ਸੀਗਾ ਲੋਕ ਖੋਲ ਦਿੱਤਾ ਤੇ ਆਮ ਦਿਨਾਂ ਵਾਂਗ ਜਿਵੇਂ ਕੰਮ ਚੱਲਦਾ ਹੈ ਤੇ ਕੰਮ ਸ਼ੁਰੂ ਹੋ ਚੁੱਕਿਆ ਬਾਕੀ ਅਸੀਂ ਇਸ ਮਸਲੇ ਦੇ ਵਿੱਚ ਆਸ ਕਰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਆਪਣੀ ਜਿਹੜੀ ਤਰਖਾਸਤ ਹੈ ਉਹ ਸਾਨੂੰ ਦੇਣਗੇ ਤੇ ਅਸੀਂ ਉਹਦੀ ਅਗਲੀ ਕਾਰਵਾਈ ਕਰਕੇ ਪੇਮੈਂਟ ਜਿਹੜੀ ਹੈ ਪੰਚਾਇਤ ਨੂੰ ਦੇ ਦਰਾਸਾਂਗੇ। ਦੇਖੋ ਇਸ ਬਾਰੇ ਜਿਹੜਾ ਹੈਗਾ ਕੋਈ ਪ੍ਰੀ ਨੋਟਿਸ ਸਾਡੇ ਧਿਆਨ 'ਚ ਨਹੀਂ ਸੀਗਾ ਜੇ ਸਾਨੂੰ ਇਹ ਗੱਲ ਪਹਿਲਾਂ ਧਿਆਨ 'ਚ ਆ ਜਾਂਦੀ ਵੀ ਇਸ ਤਰ੍ਹਾਂ ਦਾ ਮੈਟਰ ਚੱਲ ਰਿਹਾ ਹੈ ਤਾਂ ਹੋ ਸਕਦਾ ਹੈ ਇਹਦੇ ਹਾਲਾਤ ਨਾ ਪੈਦਾ ਹੁੰਦੇ। ਅਸੀਂ ਪਹਿਲਾਂ ਹੀ ਸਰਪੰਚ ਸਾਹਿਬ ਨਾਲ ਜਾਂ ਉੱਚ ਅਧਿਕਾਰੀ ਨਾਲ ਗੱਲਬਾਤ ਕਰਕੇ ਇਹ ਸਾਰੇ ਮਸਲੇ ਦਾ ਹੱਲ ਅਸੀਂ ਪਹਿਲਾਂ ਹੀ ਕਰ ਦਿੰਦੇ ਸੀ ਪੰਚਾਇਤਾਂ ਦੇ ਤੇ ਲੋਕ ਸਭਾ ਦੇ ਜੋ ਵਾਲੇ ਨੋਟਿਸ ਕਿ ਆਜੋ ਹੋਰ ਵੀ ਕੰਮ ਜਾ ਰਹੇ ਨੇ ਸੀਰੀਅਸਲੀ ਦੇਖੋ ਹਾਇਰ ਅਥਾਰਟिटीज ਦੇ ਵਿੱਚ ਜ਼ਿਲ੍ਹਾ ਲੈਵਲ ਤੇ ਉੱਥੇ ਗੱਲਬਾਤ ਹੋਈ ਹੈ ਇਹਦੇ ਬਾਰੇ ਦੇਖੋ ਸਾਡੇ ਕੋਲ ਪਹਿਲਾਂ ਵੀ ਦੱਸਿਆ ਵੀ ਕੋਈ ਨੋਟਿਸ ਨਹੀਂ ਸੀਗਾ ਜੇ ਕਿਤੇ ਧਿਆਨ ਚ ਪਹਿਲਾਂ ਇਹ ਗੱਲ ਆ ਜਾਂਦੀ ਤਾਂ ਹੋ ਸਕਦਾ ਅਸੀਂ ਇਹਨਾਂ ਦੇ ਨਾਲ ਜਾ ਕੇ ਉੱਥੇ ਜੋ ਵੀ ਪ੍ਰੋਸੀਜਰ ਹੈਗਾ ਦੇਖੋ ਡਾਕੂਮੈਂਟਰੀ ਹੈਗਾ ਗਵਰਨਮੈਂਟ ਲੈਵਲ ਤੋਂ ਪੈਸੇ ਆਣੇ ਆ ਕਿਸੇ ਦੇ ਅਕਾਊਂਟ ਦੇ ਵਿੱਚੋਂ ਨਹੀਂ ਆਣੇ ਉਹਦਾ ਥੋੜਾ ਟਾਈਮ ਕੰਜ਼ੂਮਿੰਗ ਹੁੰਦਾ ਪਰ ਠੀਕ ਹੈ ਉਹਦੇ ਕਿਸੇ ਰਜੇਵੇਂ ਜਾਂ ਕੀ ਕਾਰਨ ਹੈ ਇਹਦੇ ਬਾਰੇ ਮੈਂ ਕੋ ਕਮੈਂਟ ਨਹੀਂ ਕਰ ਸਕਦਾ ਵੀ ਕਿਸ ਕਾਰਨ ਇਹ ਟਾਈਮ ਲੱਗਿਆ ਬਟ ਮੈਂ ਇਨਸ਼ੋਰ ਕਰਦਾ ਵੀ ਜਿਹੜੇ ਆਰਟੀ ਸਾਹਿਬ ਨਹੀਂ ਐਸਜੀ ਸਾਹਿਬ ਨਾਲ ਮੈਂ ਗੱਲ ਕੀਤੀ ਹੈ ਉਹ ਕਹਿੰਦੇ ਅਸੀਂ ਟਾਈਮਲੀ ਇਹ ਅੱਗੇ ਤੋਂ ਜਿਹੜਾ ਦਾ ਪ੍ਰੋਸੀਜਰ ਹੈ ਸਟਾਰਟ ਕਰਕੇ ਇਹਨਾਂ ਦੀ ਪੇਮੈਂਟ ਅਸੀਂ ਇਅਰਲੀ ਅਮੀਸ ਕਰਾ ਦੇਵਾਂਗੇ ਦੇਖੋ ਗੱਲ ਇਸ ਤਰ੍ਹਾਂ ਹੈ ਇਹਨਾਂ ਨਾਲ ਗੱਲ ਹੋਈ ਹੈ ਇਹਨਾਂ ਨੇ ਦੋ ਡਾਕੂਮੈਂਟਸ ਸਾਨੂੰ ਦੇਣੇ ਨੇ ਇੱਕ ਤਾਂ ਹੁਣ ਤੱਕ ਦਾ ਰਿਟਰਨ ਦੇ ਵਿੱਚ ਵੀ ਇਹਨਾਂ ਦਾ ਕੀ ਬੈਲੈਂਸ ਹੈ ਕਰ ਨੂੰ ਇਹ ਨਾ ਹੋਵੇ ਨਾ ਇਹ ਕਹਿੰਦੇ ਸਾਡੇ ਐਨੇ ਪੈਸੇ ਨਹੀਂ ਐਨੇ ਸੀ ਅਸੀਂ ਆਪਣੇ ਕਾਉਂਸਲਰ ਟੈਲੀ ਕਰਾ ਲਾਂਗੇ ਫਿਰ ਜਿਹੜੀ ਲੀਜ਼ ਹੈ ਇਹਨਾਂ ਦੀ ਜਿਹਦੇ ਵਿੱਚ ਲਿਖਿਆ ਹੋਇਆ ਵੀ ਕਿੰਨੇ ਟਾਈਮ ਦੀ ਲੀਜ਼ ਹੈ ਕਦੋਂ-ਕਦੋਂ ਪੇਮੈਂਟ ਦੇ ਵਿੱਚ ਵਾਧਾ ਹੈ ਉਹ ਸਾਰੀਆਂ ਉਹ ਸ਼ਰਤਾਂ ਨਾਲ ਮਲਾਨ ਕਰਕੇ ਇਹਨਾਂ ਦੀ ਐਪਲੀਕੇਸ਼ਨ ਰਸੀਟ ਹੋਣ ਤੋਂ 15 ਦਿਨ ਦੇ ਅੰਦਰ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ